ਉਸ ਇਤਿਹਾਸਕ ਦਿਨ ਤੇ ਇਕੱਤਰ ਹੋਏ ਹਾਂ, ਜਿਸ ਦੀ ਸੱਚ ਇਹ ਵੇ ਦੁਨੀਆ ਵਿੱਚ ਕੋਈ ਵੀ ਮਿਸਾਲ ਨਹੀਂ ਮਿਲਦੀ। ਭਾਈ ਸਾਹਿਬ ਜਿਵੇਂ ਸ਼ਬਦ ਕਹਿ ਰਹੇ ਸਨ, ਇਸ ਤੋਂ ਅੱਗੇ ਕੁਝ ਵੀ ਨਹੀਂ। ਅਰਜ਼ ਮੈਂ ਅੱਗੇ ਕਰਨਾ, ਸਾਧਨ ਹੇਤ ਇਤੀ ਜਿਨ ਕਰੀ। ਇਤੀ ਦਾ ਅਰਥ ਹੈ ਹੱਦ, ਸੀਮਾ। ਇਸ ਦਾ ਮਤਲਬ ਇਸ ਸੀਮਾ ਨੂੰ ਕੋਈ ਨਹੀਂ ਟੱਪ ਸਕਦਾ। ਜੋ ਕੁਝ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਰ ਦਿੱਤਾ, ਇਸ ਧਰਤੀ ਦੇ ਉੱਤੇ ਹੱਦ ਹੈ, ਇਸ ਤੋਂ ਅੱਗੇ ਕੋਈ ਵੀ ਨਹੀਂ ਨਿਕਲ ਸਕਦਾ। ਇਤੀ ਹੋ ਗਈ। ਅੱਜ ਦੇ ਦਿਨ ਸਨਮਾਨਯੋਗ ਭਾਈ ਸਾਹਿਬ ਭਾਈ ਜੈਤਾ ਜੀ, ਜੋ ਅੰਮ੍ਰਿਤ ਦੀ ਦਾਤ ਲੈ ਕੇ ਭਾਈ ਜੀਵਨ ਸਿੰਘ ਜੀ ਬਣੇ, ਭਾਈ ਊਦਾ ਜੀ, ਭਾਈ ਨਾਨੂ ਜੀ ਸਤਿਗੁਰਾਂ ਦਾ ਸੀਸ ਲੈ ਕੇ ਆਏ। ਸਾਹਮਣੇ ਸਾਡੇ ਅਸਥਾਨ ਹੈ, ਉਹੀ ਥੜਾ ਹੈ, ਉਹੀ ਬਣਤਰ ਹੈ ਜੋ ਦਸ਼ਮੇਸ਼ ਪਿਤਾ ਨੇ ਬਣਾਈ ਹੈ। ਸਾਹਮਣੇ ਸਾਡੇ ਅਸਥਾਨ ਹੈ, ਉਹੀ ਥੜਾ ਹੈ, ਉਹੀ ਬਣਤਰ ਹੈ ਜੋ ਦਸ਼ਮੇਸ਼ ਪਿਤਾ ਨੇ ਬਣਾਈ ਹੈ। ਚੰਦਨ ਦੀਆਂ ਲੱਕੜਾਂ ਨਾਲ ਚਿਖਾ ਚੁਣੀ ਗਈ, ਗੁਲਾਬ ਦੇ ਪਾਣੀ ਨਾਲ ਹਜ਼ੂਰ ਦੇ ਸੀਸ ਦਾ ਇਸ਼ਨਾਨ ਕਰਾਇਆ ਗਿਆ। ਉਧਰ ਪੁੱਤਰ ਪਿਤਾ ਜੀ ਦੇ ਸੀਸ ਦੀ ਚਿਖਾ ਨੂੰ ਅੱਗ ਲਾ ਕੇ ਅਗਨ ਦਿਖਾ ਕੇ ਆਏ। ਇੱਥੇ ਅਕਾਲ ਬੁੰਗੇ ਦੇ ਉੱਤੇ ਹਜ਼ੂਰ ਆ ਕੇ ਬੈਠ ਗਏ। ਅੱਜ ਅਸੀਂ ਦੋਨਾਂ ਥਾਵਾਂ ਤੇ ਬੈਠੇ ਹਾਂ, ਹਿਸਟਰੀ ਇਹੀ ਹੈ। ਆਓ ਉਸ ਹਜ਼ੂਰ ਦੇ ਚਰਨਾਂ ਵਿੱਚ ਆਪਾਂ ਨਤਮਸਤਕ ਹੋਈਏ, ਜਿਸ ਦੇ ਸੀਸ ਨੇ ਭਾਰਤ ਦੇ ਬਹੁਤ ਸੀਸ ਬਚਾ ਦਿੱਤੇ। ਉਸ ਮਾਤ ਗੁਜਰੀ ਦੇ ਚਰਨਾਂ 'ਚ ਮੱਥਾ ਟੇਕੀਏ, ਜਿਨ੍ਹਾਂ ਨੇ ਸਿਰ ਦਾ ਸੁਹਾਗ ਦੇ ਕੇ ਇੱਥੋਂ ਦੇ ਸੁਹਾਗ ਬਚਾ ਦਿੱਤੇ। ਉਸ ਗੁਰੂ ਗੋਬਿੰਦ ਰਾਏ ਜੀ ਦੇ ਚਰਨਾਂ ਨੂੰ ਨਮਸਕਾਰ ਕਰੀਏ, ਜਿਨਨੇ ਪਿਤਾ ਦੇ ਕੇ ਪਤਾ ਨਹੀਂ ਕਿੰਨੇ ਕੁ ਮਜ਼ਲੂਮ ਬੱਚਿਆਂ ਦੇ ਬਾਪ ਬਚਾ ਦਿੱਤੇ। ਇਹ ਸ਼੍ਰੀ ਅਨੰਦਪੁਰ ਸਾਹਿਬ ਦੀ ਭਾਗਾਂ ਵਾਲੀ ਧਰਤੀ, ਜਿਸ ਧਰਤੀ ਤੇ ਬਹੁਤ ਰਹਿਮਤਾਂ ਵਰਸੀਆਂ ਤੇ ਜਿਸ ਧਰਤੀ ਨੇ ਮਾਨਵਤਾ ਨੂੰ ਤੇ ਸਿੱਖਾਂ ਨੂੰ ਬਹੁਤ ਕੁਝ ਬਖਸ਼ਿਸ਼ ਕੀਤਾ।
ਇਸ ਧਰਤੀ ਤੇ ਨਿਵਾਸ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਕੀਤਾ। ਭਾਵੇਂ ਅਸੀਂ ਸ਼ਬਦ ਉਸ ਵਕਤ ਚੱਕ ਨਾਨਕੀ ਮਾਖੋਵਾਲ ਤੋਂ ਕਹਿੰਦੇ ਹਾਂ, ਸਤਿਗੁਰਾਂ ਨੇ ਜੋ ਸ਼ਬਦ ਫਿਰ ਸਾਨੂੰ ਦਿੱਤਾ ਅਨੰਦਪੁਰ ਸਾਹਿਬ। ਇੱਕ ਅਰਜ਼ ਕਰਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਦੇ ਹਾਂ, ਹਰ ਸ਼ਬਦ ਦੇ ਵਿਪਰੀਤ ਸ਼ਬਦ ਹੈ। ਜ਼ਰੂਰ ਦੱਸਿਓ ਜੇ ਆਪ ਖੋਜ ਵਾਲੇ ਬੈਠੇ ਹੋ। ਜੇ ਸੁੱਖ ਹੈ ਤੇ ਉਸ ਦਾ ਵਿਪਰੀਤ ਦੁੱਖ ਹੈ, ਜੇ ਉਸਤਤ ਹੈ ਉਸ ਦੇ ਵਿਪਰੀਤ ਨਿੰਦਿਆ ਹੈ, ਜੇ ਹਰਖ ਹੈ ਉਸ ਦੇ ਵਿਪਰੀਤ ਸੋਗ ਹੈ, ਜੇ ਜਨਮ ਹੈ ਉਸ ਦੇ ਵਿਪਰੀਤ ਮਰਨ ਹੈ। ਸੱਚ ਇਹ ਵੇ ਜੇ ਮਾਨ ਹੈ ਉਹਦੇ ਵਿਪਰੀਤ ਅਪਮਾਨ ਹੈ। ਆਨੰਦ ਸ਼ਬਦ ਐਸਾ ਸਤਿਗੁਰਾਂ ਨੇ ਦਿੱਤਾ ਜਿਸ ਦਾ ਵਿਪਰੀਤ ਸ਼ਬਦ ਹੀ ਕੋਈ ਨਹੀਂ। ਆਨੰਦ ਆਪਣੇ ਆਪ ਵਿੱਚ ਮੁਕੰਮਲ ਹੈ। ਆਨੰਦ ਆਪਣੇ ਆਪ ਵਿੱਚ ਮੁਕੰਮਲ ਹੈ। ਆਨੰਦ ਆਪਣੇ ਆਪ ਵਿੱਚ ਮੁਕੰਮਲ।